ਠੀਕ ਆ, ਤੋਕੜ ਗੱਭਣ ਇੱਕ।
ਇਹ ਛੇਵਾਂ ਮਹੀਨਾ ਲੱਗ ਰਿਹਾ ਤੇ 6 ਕਿਲੋ ਦੁੱਧ ਆ।
6 ਮਹੀਨੇ, ਛੇਵਾਂ ਮਹੀਨਾ ਲੱਗ ਗਿਆ, 5 ਦੀ ਗੱਭਣ ਆ ਪੂਰੀ।
5.5 ਦੀ ਰਹੂਗੀ।
5.5 ਦੀ ਗੱਭਣ ਦੋਸਤੋ।
ਹਾਂ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਦੋਸਤੋ ਤੁਹਾਡੇ ਆਪਣੇ YouTube channel Samra dairy farm ਤੇ। ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਉਹ YouTube channel ਨੂੰ ਕਰ ਲਓ ਸਬਸਕ੍ਰਾਈਬ। ਜਿਹੜੇ ਭਰਾ ਵੀਡੀਓ Facebook ਤੇ ਦੇਖ ਰਹੇ ਨੇ, Facebook page ਨੂੰ ਕਰ ਲਓ ਫੋਲੋ। ਦੋਸਤੋ, ਅੱਜ ਇੱਕ ਹੈਗੀ ਆ ਤੋਕੜ ਗੱਭਣ ਤੇ ਇੱਕ ਤਾਜੀ।
ਝੋਟੀ ਇਹ ਵੀ ਵੈਸੇ ਰਾਤ ਨੂੰ ਸੂਪੂ।
ਠੀਕ ਹੈ ਜੀ।
ਉਹ ਝੋਟੀ ਕੱਲ ਦੀ ਬੋਲੇ ਚੋਂ ਖਾਲੀ ਆ।
ਠੀਕ ਹੈ, ਇੱਕ ਵਾਰ ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਨਾਮ ਆ ਗੱਗੀ ਸਿੰਘ, ਪਿੰਡ-ਲਹਿਲ ਖੁਰਦ, ਜ਼ਿਲ੍ਹਾ ਸੰਗਰੂਰ, 9878447518।
ਠੀਕ ਹੈ, ਠੀਕ
ਝੋਟੀ ਅੱਜ ਆਪਣੇ ਕੋਲ 16 17 ਦੀ ਆ।
ਠੀਕ ਹੈ ਜੀ।
ਇਹ ਵੀ ਵੈਸੇ ਲੇਟ ਹੋ ਗਈਆਂ, ਹੁਣੇ ਆਈਆਂ ਨੇ।
ਠੀਕ ਹੈ ਜੀ।
ਬਸ ਮੇਲਾ ਲੁੱਟ ਲੋ, ਕਿਹੜੇ ਤੋਂ ਲੁੱਟਿਆ ਜਾਂਦਾ।
ਠੀਕ ਹੈ ਜੀ, ਠੀਕ ਹੈ। ਤੋਕੜ ਗੱਭਣ ਇੱਕ।
ਇਹ ਛੇਵਾਂ ਮਹੀਨਾ ਲੱਗ ਰਿਹਾ ਤੇ 6 ਕਿਲੋ ਦੁੱਧ ਆ।
6 ਮਹੀਨੇ, ਛੇਵਾਂ ਮਹੀਨਾ ਲੱਗ ਗਿਆ, 5 ਦੀ ਗੱਭਣ ਆ ਪੂਰੀ।
5.5 ਦੀ ਰਹੂਗੀ।
5.5 ਦੀ ਗੱਭਣ ਦੋਸਤੋ।
ਹਾਂ ਹਾਂ।
ਬਾਕੀ ਲੇਵੇ ਦਾ ਅੰਦਾਜ਼ਾ, ਜਮਾ ਸਾਫ ਸੁਥਰੀ ਆ ਗਈ।
ਸਾਫ ਸੁਥਰੀ, ਗੁੱਠਾਂ ਗੱਠਾਂ ਦਿਖਾ।
ਹਾਈਟ ਹੂਈਟ ਦੇਖੋ ਚੰਗੀ ਆ ਗਈ ਪੂਰੀ।
ਫੁੱਲ ਯਾਰ, ਆਹ ਦੇਖ, ਜੈਡ ਬਲੈਕ ਆ, ਕਾਲੀ ਸ਼ਾਹ।
ਜੈਡ ਬਲੈਕ ਆ ਦੋਸਤੋ, ਦੇਖੋ।
ਦੇਖ ਕਹੀ ਜੀ ਆ, ਮੂੰਹ ਸਿਰ ਦਿਖਾਈ।
ਪੂਰੀ ਐ ਪਈ ਆ, ਬਰੀਕ ਆ ਗਈ।
ਇੱਕ ਨੰਬਰ ਯਾਰ, ਕੱਦ ਕੁੱਦ ਬਹੁਤ ਆ, ਮੂੰਹ ਸਿਰ ਦੇਖ ਕਿੱਡਾ ਲੰਬਾ ਮੂੰਹ ਆ।
ਦੇਖੋ, ਗਾੜੀ ਗੁੜੀ ਬਹੁਤ ਚੰਗੀ ਆ।
ਬਾਕੀ ਭਾਅ ਯਾਰ ਕਿਹੜਾ ਆਪਾਂ ਦੇਵਾਂਗੇ ਬਸ ਜਮੀ।
ਕਿੰਨੇ ਦੇ ਦਾਂਗੇ ਜੀ?
ਇੱਕ ਪੰਜ ਦੀ ਦੇ ਦਾਂਗੇ।
ਮਾਣ ਤਾਣ ਕਰ ਦੋਗੇ?
ਬਸ ਇਹ ਤੋਂ ਤਾਂ ਨਹੀਂ ਹੋਣਾ ਹੈਗਾ ਯਾਰ, ਬਾਹਲੀ ਚੰਗੀ ਝੋਟੀ ਆ।
ਤਾਜੀ ਤਾਜੀ ਦਾ ਕਿੰਨਾ ਕੁ ਦੁੱਧ ਦਿੱਤਾ ਹੈਗਾ?
16 ਕਿਲੋ ਨਾਰਮਲ ਸੇਵਾ ਤੇ।
ਸੂਆ ਕਿੰਨਵਾਂ ਆ ਗਿਆ ਜੀ?
ਹੁਣ ਦੂਜਾ, ਅੱਗੇ ਤੀਜਾ ਸੂੰਦੀ ਆ।
ਤੀਜਾ ਸੂਆ ਸੂਣੀ ਆ ਦੋਸਤੋ।
5-7 ਕਿਲੋ ਤੇਲ, ਇੱਕ ਪੀਪਾ ਘਿਓ ਦਾ, ਹੋਰੇ ਕੁਛ ਹੋ ਜੂ।
ਠੀਕ ਹੈ ਜੀ, ਠੀਕ ਆ।
2 ਲੱਖ ਦਾ ਮਾਲ ਆ।
ਕਰ ਲਓ ਦੋਸਤੋ ਕਨੈਕਟ। ਤੇ ਕੁਆਲਿਟੀ ਪੂਰੀ ਇੱਕ ਨੰਬਰ ਆ ਗਈ, ਹਾਈਟ ਹੂਈਟ ਪੂਰੀ।
ਹੱਡੀ ਹੁੱਡੀ ਦੇਖ ਕਿੰਨੀ ਚੰਗੀ ਆ। ਇੱਕ ਨੰਬਰ ਬਾਈ, ਇੱਕ ਨੰਬਰ, ਇੱਕ ਨੰਬਰ।
ਥੱਲੋਂ ਸਾਫ ਸੁਥਰੀ। ਦੁੱਧ ਕਿੰਨਾ, 5-6 ਕਿਲੋ ਹੋਣਾ?
ਹਾਂ ਹਾਂ, 6 ਕਿਲੋ ਆ।
6 ਕਿਲੋ।
ਜੇ ਕਿਸੇ ਦੇ ਬੁੜੀ ਚੋਂਦੀ ਹੋਈ ਫਿਰ ਤਾਂ ਕੁਝ ਵੀ ਨਹੀਂ ਕਹਿੰਦੀ।
ਠੀਕ ਹੈ ਜੀ।
ਇਹ ਬੰਦੇ ਚੋਂਦੇ ਇੱਕ ਅੱਧਾ ਡੰਗ ਟੀਕਾ ਲਵਾ ਸਕਦੇ।
ਠੀਕ ਹੈ ਜੀ, ਠੀਕ ਆ। ਤੇ 2 ਨੰਬਰ ਤੇ ਜੀ?
ਆ ਝੋਟੀ ਦੇਖ, ਹੈ ਅਸਲ ਬ੍ਰਾਂਡ।
ਅਸਲ ਬ੍ਰਾਂਡ ਆ, ਥੱਲੋਂ ਦੇਖੋ।
ਅੱਜ ਸੂਪੂ ਝੋਟੀ ਇਹ।
ਠੀਕ ਹੈ ਜੀ।
ਚਾਰ ਦੰਦ ਕੱਟੀ ਆ ਪਹਿਲਣ।
ਚਾਰ ਦੰਦ।
ਹਾਂ।
ਪਹਿਲਾ ਸੂਆ ਸੂਣਾ ਗਾ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਆ।
ਗੱਠਾਂ ਦਿਖਾ ਕੱਟੀ ਦੀ।
ਸ਼ਾਮ ਦਾ ਵੇਲਾ ਬਈ, ਅੱਜ 27 ਤਰੀਕ ਆ।
ਹਾਂ।
ਵੀਡੀਓ ਬਣਾਉਣ ਦਾ।
ਅਸਲ ਆ, ਅਸਲ।
ਦੇਖੋ, ਕੁਆਲਿਟੀ ਪੂਰੀ ਇੱਕ ਨੰਬਰ ਹੈ ਇਹਦੀ ਵੀ। ਗੁੱਠਾਂ ਗਾਠਾਂ ਦੇਖੋ। ਤੇ ਕਿੰਨਾ ਕੁ ਦੁੱਧ ਦੇ ਦੂਗੀ ਇਹ?
15 ਕਿਲੋ ਪਹਿਲਣ ਦੀ ਗਾਰੰਟੀ ਆ।
ਠੀਕ ਹੈ ਜੀ, ਠੀਕ ਆ। ਕੁਆਲਿਟੀ ਪੂਰੀ ਇੱਕ ਨੰਬਰ ਆ।
ਫੁੱਲ ਕੁਆਲਿਟੀ ਇੱਕ ਨੰਬਰ।
ਰੇਟ ਕੀ ਰਹੂਗਾ ਜੀ ਇਹਦਾ?
ਰੇਟ 1.60 ਦੀ।
1 ਲੱਖ ਤੇ 60,000 ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, 1 ਲੱਖ ਤੇ 60,000 ਦੀ ਬਾਈ ਕਹਿੰਦਾ ਦੇ ਦਾਂਗੇ।
ਅਸਲ ਝੋਟੀ ਆ, ਬ੍ਰਾਂਡ।
ਠੀਕ ਹੈ ਜੀ।
ਤੋਰ ਕੇ ਨਹੀਂ ਦਿਖਾਉਣੀ?
ਨਾ, ਤੋਰ ਕੇ ਰਹਿਣ ਦਿਓ ਜੀ।
ਤੇ ਆਹ
ਲੇਵਾ ਲੂਆ ਬਹੁਤ ਸੋਹਣਾ, ਸਾਫ ਸੁਥਰਾ।
ਆਹ ਤਾਂ ਦੇਖ, 4x4।
4x4 ਖੜੀ ਆ ਇੱਧਰ।
ਕੱਲ ਬੋਲੇ ਚੋਂ ਖਾਲੀ ਕਰੀ ਆ।
ਠੀਕ ਹੈ ਜੀ।
ਅੱਜ ਤੀਜੀ ਰਾਤ ਹੁਣ ਚੜੂ ਸੂਈ ਨੂੰ।
ਠੀਕ ਹੈ ਜੀ।
ਚੋਣ ਚੂਣ ਬਾਹਲਾ ਅਸਲ, ਮਗਰ ਕੱਟੀ, ਕੱਟੀ ਖੜੀ ਕਰੀ ਆ।
ਨਾਲ ਕੱਟੀ। ਪਰਸੋਂ ਪਰਸੋਂ ਸੂਈ ਹੈ ਜੀ?
ਅੱਜ ਤੀਜੀ ਰਾਤ ਅੱਜ ਹੋਊ।
ਠੀਕ ਹੈ ਜੀ, ਠੀਕ ਆ।
ਅਸਲ ਝੋਟੀ ਆ, ਤੋਰ ਕੇ ਦਿਖਾਉਣ ਯਾਰ।
ਕੁਆਲਿਟੀ ਦੇਖੋ।
ਖੋਲੀ ਝੋਟੀ।
ਕੁਆਲਿਟੀ ਬਹੁਤ ਵਧੀਆ।
ਬਾਹਲੀ ਅਸਲ ਆ।
ਥਣ ਥਣ ਪੂਰਾ ਗੈਪ ਤੇ ਆ ਗਿਆ। ਥੱਲੋਂ ਦੇਖੋ, ਨਾੜਾਂ ਨੇ ਇੱਥੇ ਤੋੜ ਦੀ ਮੈਂ ਕਹਣਾ, ਨਾੜਾਂ ਨੂੜਾਂ ਬਹੁਤ ਨੇ ਲੇਵੇ ਤੇ।
ਬਹੁਤ ਚੰਗੀ, ਬਾਹਰ ਕੱਢ ਦੇ ਕੁਛ।
ਨਾਲ ਕੱਟੀ ਆ ਗਈ ਜੀ?
ਕੱਟੀ, ਕੱਟੀ।
ਨਾਲ ਕੱਟੀ। ਕੁਆਲਿਟੀ ਦੇਖੋ ਦੋਸਤੋ, ਪੂਰੀ ਸ਼ਾਨਦਾਰ ਆ। ਤੁਹਾਨੂੰ ਬਾਹਰ ਕੱਢ ਕੇ ਦਿਖਾਉਣਾ, ਦੇਖੋ।
ਥੱਲੇ ਹੀ ਲਾ ਦੇ ਕੈਮਰਾ ਮੰਗਰ ਜੀ ਹੈ।
ਦੇਖੋ।
2-2 ਲੱਖ ਕਰਦੀ ਆ, 2 2 2 2।
ਥੱਲੋਂ ਦੇਖੋ, ਬਹੁਤ ਵਧੀਆ ਸਾਫ ਸੁਥਰੀ। ਮੋੜ ਲਿਆ, ਮੋੜ ਲਿਆ ਮੁੰਡਿਆ। ਬਹੁਤ ਸ਼ਾਨਦਾਰ ਆ ਗਈ।
ਲੱਖ ਦੀ 2-2 ਲੱਖ ਕਰਦੀ ਆ, ਕਿਤੇ ਮਰਜ਼ੀ ਵਗ ਜੇ।
ਤੇ ਸੂਆ ਕਿੰਨਵਾਂ?
ਦੂਜਾ ਜੀ।
ਦੂਜਾ ਸੂਈ ਆ। ਦੇਖੋ ਨਾ, ਖੜਾ ਹੀ, ਖੜਾ ਹੀ, ਖੜਾ ਹੀ, ਖੜਾ ਹੀ।
16 17 ਕਿਲੋ।
ਨਾੜਾਂ ਦੇਖੋ, ਨਾੜਾਂ।
ਹਾਂ ਹਾਂ।
ਭਾਰਤ ਦਾ ਨਕਸ਼ਾ ਬਣਾਉਂਦੀ ਹੁੰਦੀ ਆ।
ਹਜੇ ਤਾਂ ਸੇਰ ਚੋਂ ਪੂਣੀ ਵੀ ਨੀ ਲੱਗੀ ਆ, ਤਾਂ ਖਾਲੀ ਹੋਈ ਆ ਬੋਲੇ ਚੋਂ।
ਠੀਕ ਆ ਜੀ, ਠੀਕ ਆ।
ਅੱਜ ਆਪਣੇ ਕੋਲੇ ਬ੍ਰਾਂਡ ਸੀ ਸਾਰੇ।
ਠੀਕ ਆ ਜੀ।
ਇਹ ਵੀ 1 ਘੰਟੇ ਦੀਆਂ ਨੇ ਜਦੋਂ ਵੀਡੀਓ ਪੈ ਗਈ।
ਠੀਕ ਆ ਜੀ।
ਅਸਲ ਨੇ ਚੀਜ਼ਾਂ, ਦੇਖ ਲੈ।
ਠੀਕ ਆ ਜੀ।
ਹਾਂ।
ਕਰ ਲਓ ਦੋ ਤੇ ਇਹਦਾ ਰੇਟ ਦੱਸ ਦਿਓ ਜੀ ਇਹਦਾ।
ਬਸ ਇਹ 80 ਦੀ 100 ਕਿਲੋਮੀਟਰ ਪਹੁੰਚ ਹੋ।
ਠੀਕ ਆ ਜੀ, 180 ਦੀ।
180 ਦੀ।
ਦੇਖੋ, ਜੁਗਾੜਮੈਂਟ ਬਹੁਤ ਪਿਆਰਾ ਲੱਗਾ ਹੋਇਆ ਕਰਮ ਵਾਲੀ ਦੇ।
ਬਹੁਤ ਪਿਆਰਾ ਚੋਣ ਚੂਨ ਥਣ, ਕੱਟੀ ਵੀ ਦੇ ਕਹੀ ਦੀ ਆ ਪਾਲਣ ਵਾਲੀ।
ਨਾਲ ਵੀ ਕੱਟੀ ਆ ਗਈ।
ਹਾਂ ਹਾਂ।
180 ਦੀ ਜੀ।
180 ਦੀ, 180 ਦੀ, 160 ਦੀ। ਜੇ ਕੋਈ ਜੋੜਾ ਲੈਂਦਾ,
160 ਦੀ। ਹਾਂਜੀ।
200 ਕਿਲੋਮੀਟਰ ਪਹੁੰਚ ਕਰ ਦਵਾਂ।
ਠੀਕ ਆ ਜੀ।
ਕਿਤੇ ਆਲ ਪੰਜਾਬ ਕਿਤੇ ਪਹੁੰਚ ਕਰਾ ਲੇ ਕੋਈ ਯਾਰ।
ਕੁਆਲਿਟੀ ਪੂਰੀ ਇੱਕ ਨੰਬਰ।
ਤੋਕੜ ਦੇਖ ਓਏ, ਕਿਹੜਾ ਰੇਟ ਆ।
ਤੋਕੜ ਦੇਖੋ, ਕਹੀ ਪਈ ਆ।
ਮੰਗਾ ਲਓ ਬਾਈ, ਜਿਹੜੇ ਤੋਂ ਮੇਲਾ ਲੁੱਟਿਆ ਜਾਂਦਾ।
ਤੇ ਅੱਜ ਕਿੰਨੀਆਂ ਸੇਲ ਹੋ ਗਈਆਂ ਜੀ?
ਅੱਜ 13 ਹੋ ਗਈਆਂ।
13 ਸੇਲ ਹੋ ਗਈਆਂ।
ਹਾਂ।
ਠੀਕ ਆ, ਠੀਕ ਆ। ਤੇ ਆਹ ਇੱਕ ਪੰਜ ਦੇ ਦਾਂਗੇ।
ਹਾਂ, 13 ਪਤਾ ਨਹੀਂ।
ਇੱਕ ਉਹ ਜੇ ਕੋਈ ਭਰਾ ਨੇ ਚੰਗੇ ਰੁਪਈਏ ਲਾਉਣੇ ਆ 20 ਲੀਟਰ ਵਾਲੀ?
ਹੈਗੀਆਂ ਨੇ ਦੋ ਝੋਟੀਆਂ।
ਠੀਕ ਆ ਜੀ।
ਮੁੱਲ ਲੱਗੂ ਚੰਗਾ।
ਮੁੱਲ ਚੰਗਾ ਲੱਗੂ ਬਾਈ।
ਹੂੰ ਹੂੰ।
ਤੇ ਆਹ ਸੇਲ ਹੋ ਚੁੱਕੀ ਆ ਮੱਝ ਵੀ ਬਾਈ ਦੀ। ਇਹ ਚੱਲ ਆਪਣੇ ਬਾਈ ਕੇ ਚੱਲੂ ਆਹ। ਆਹ ਸੇਲ ਹੋ ਗਈ ਤੇ ਆਹ ਆ ਗਈ।
ਆਹ ਝੋਟੀ ਹਜੇ ਸੂਣ ਦੀ ਤੇ ਦਿਨ ਲੈਂਦੀ ਆ, 20 ਪਲੱਸ ਦੁੱਧ ਦੇਣਾ।
ਠੀਕ ਆ ਜੀ।
ਕੱਢੀਂ ਬਾਹਰ ਨੂੰ ਤੋਰੀਂ।
ਤੋਰ ਦੇ ਮਾੜੀ, ਬਾਹਰੇ ਤੋਰ ਦੇ।
ਚਾਲ ਦੇਖੀਂ ਤੂੰ ਕਹੀ ਜੀ ਆ।
ਤੋਰਾ ਤਾਰਾ ਬਹੁਤ ਚੰਗਾ ਕਰਮ ਵਾਲੀ ਦਾ।
ਤੁਰਦੀ ਆ ਛੰਨ ਵਾਲੇ ਭੂਰੀ ਵਾਂਗੂ ਐ ਮੱਟੜੇ ਪੱਟ।
ਤੇ ਸੂਆ ਦੂਜਾ ਸੂੰਦੀ ਆ?
ਦੂਜਾ ਜੀ, ਓਰੀਜਨਲ।
ਦੂਜਾ ਸੂਆ ਸੂੰਦੀ ਆ ਬਾਈ ਕਹਿੰਦਾ। ਤੇ ਦਿਨ ਕਿੰਨੇ ਕੁ ਲੈ ਜੂ ਜੀ?
ਦਿਨ ਲਊ ਝੋਟੀ ਹਜੇ 10 ਦਿਨ ਤਾਂ ਲਊ ਪੱਕੇ।
ਠੀਕ ਆ ਜੀ, ਠੀਕ ਆ।
ਨਿਗਾਹ ਮਾਰ।
ਅਸਲ ਜਿਹਨੂੰ ਬ੍ਰਾਂਡ ਕਹਿੰਦੇ ਹੁੰਦੇ ਆ ਦੋਸਤੋ।
ਮੁੱਲ ਮੱਲ ਲਾਉਣਾ।
ਠੀਕ ਆ ਜੀ।
ਮਤਲਬ ਕਿ ਆਪਣੀ ਵੇਚਣ ਦਾ ਨਹੀਂ ਕੋਈ ਇਰਾਦਾ ਹੈ। ਰੋਕੀਂ ਮਾੜਾ, ਗੋਹਾ ਕਰ ਲਾਂ।
ਠੀਕ ਆ ਜੀ, ਠੀਕ ਆ।
ਹਾਂ ਹਾਂ, ਚੀਜ਼ ਆ ਹਜੇ ਤਾਂ ਮਤਲਬ ਕਿ ਸੇਰ ਚੋਂ ਪੂਣੀ, ਅੱਧੀ ਪੂਣੀ ਲੱਗੀ ਆ।
ਠੀਕ ਆ ਜੀ।
ਹਜੇ ਚੱਲੀ ਆ।
ਕੁਆਲਿਟੀ ਬਹੁਤ ਚੰਗੀ ਆ।
ਦੁੱਧ ਦੂ ਝੋਟੀ 20 22 ਕਿਲੋ ਬਾਈ।
20 22 ਕਿਲੋ ਦੁੱਧ ਦੇ ਦੂ ਬਾਈ ਕਹਿੰਦਾ।
ਇਹ ਇਹੀ ਜਿਹੀਆਂ ਦਿੰਦੀਆਂ ਨੇ, ਅਗਲਾ ਕਹਿੰਦਾ 20 ਕਿਲੋ।
ਠੀਕ ਆ ਜੀ।
ਇਹੀ ਜਿਹੀ ਚੀਜ਼ 20 ਕਿਲੋ ਦੁੱਧ ਦਿੰਦੀ ਆ।
ਠੀਕ ਆ ਜੀ।
ਹਾਂ ਹਾਂ।
ਦੇਖੋ
ਆਪਣੇ ਕੋਲੇ ਇੱਕ ਦੋ ਤੋਂ ਜਾਨਵਰ ਹੋਰ ਨੇ ਇਹੋ ਜਿਹੇ।
ਹਾਂਜੀ।
ਤੇ ਆਪਾਂ ਦੇਖਾਂਗੇ, ਰੱਬ ਖੈਰ ਸੁੱਖ ਰੱਖੇ, ਲਾਈਵ ਚਵਾਈ ਕਰਾਵਾਂਗੇ। ਦੇਖੀਂ ਫੁੱਟ ਫੁੱਟ ਤੇ ਜੁਗਾੜ ਆ।
ਥਣ ਦੇਖੋ ਬਹੁਤ ਗੈਪ ਤੇ।
ਤੇ
ਦਿਨ ਕਿੰਨੇ, ਹਫਤਾ ਲੈ ਜੂਗੀ?
ਨਾ, ਵੱਧ ਲਊ, 10 12 ਦਿਨ।
10 12 ਦਿਨ ਲੈ ਜੂ ਬਾਈ ਕਹਿੰਦਾ।
ਦੇਖ।
ਅਸਲ ਆ ਗਈ 20 22
ਕੋਈ ਚੰਗਾ ਕੋਈ ਐ ਨਾ ਕਿ ਵੀ ਤੇ ਤਿੰਨ ਦੇ ਨੇੜੇ ਤੇੜੇ, ਤਿੰਨ ਚੋਂ ਮਾਣ ਤਾਣ ਹੋਣਾ ਜੇ ਕਿਸੇ ਨੇ ਲੈਣੀ।
ਠੀਕ ਆ ਜੀ, ਠੀਕ ਆ। ਚੰਗਾ ਰੇਟ ਭਰਨਾ ਪਊ ਦੋਸਤੋ, ਜੇ ਚੰਗੀ ਲੈਣੀ ਹੈ ਨਾ।
ਚੱਲ ਪੁੱਤ।
ਤੇ ਕਰ ਲਓ ਦੋਸਤੋ ਕਨੈਕਟ, ਪਿੰਡ-ਲਹਿਲ ਖੁਰਦ, ਜ਼ਿਲ੍ਹਾ ਸੰਗਰੂਰ, ਹਰਿਆਣੇ ਦੇ ਬਾਰਡਰ ਤੇ ਆ ਜਾਂਦਾ ਦੋਸਤੋ। ਆ ਤੋਕੜ ਗੱਭਣ ਖੜੀ ਆ, ਬਾਕੀ ਇੱਕ ਆ ਗੱਭਣ ਸੂਣ ਦੇ ਕਾਬਲ ਤੇ ਇੱਕ ਸੂਈ ਸਵਾਈ। ਕਰ ਲਓ ਕਨੈਕਟ, ਤਰੀਕ 27 ਪਹਿਲਾ ਮਹੀਨਾ 2026।